ਇਹ ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਖਿਲ ਚੌਧਰੀ ਦੀਆਂ ਸਖਤ ਹਦਾਇਤਾਂ ਹੈ ਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਜਿਹੜੀ ਡਿਊਟੀ ਪੂਰੀ ਮੁਸਤੈਦੀ ਨਾਲ ਤੇ ਸਤਰਕਤਾ ਨਾਲ ਦੇਣੀ ਹੈ। ਇਸ ਦੇ ਸੰਬੰਧ ਦੇ ਵਿੱਚ ਅਸੀਂ ਇੱਕ ਐਫ ਆਈ ਆਰ ਨੰਬਰ ਇੱਕ ਸੌ ਇਕਹੱਤਰ ਬਟਾ ਪੱਚੀ ਦਰਜ ਕੀਤੀ ਸੀਗੀ, ਅਧੀਨ ਧਾਰਾ ਅ, ਇੱਕ ਸੌ ਪੰਦਰਾਂ ਬੀਐਨਐਸ ਅਤੇ ਪੱਚੀ ਸਤਾਈ ਚੁਰੰਜਾ ਉਨਾਹਠ ਆਰਮਜ਼ ਐਕਟ ਦੇ ਤਹਿਤ, ਜਿਸ ਦੇ ਵਿੱਚ ਫੌਰਨ ਕਾਰਵਾਈ ਕਰਦੇ ਹੋਏ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ ਦੋ ਤਿੰਨ ਸੌ ਪੰਦਰਾਂ ਬੋਰ ਦੇ ਕੱਟੇ ਤੇ ਇੱਕ ਜਿਉਂਦਾ ਰੌਂਦ ਤਿੰਨ ਸੌ ਪੰਦਰਾਂ ਬੋਰ ਦਾ ਬਰਾਮਦ ਹੋਇਆ। ਇਸ ਦੇ ਸੰਬੰਧ ਦੇ ਵਿੱਚ ਅਸੀਂ ਅ, ਹੋਰ ਡੂੰਘਾਈ ਨਾਲ ਜਾਂਚ ਕਰਕੇ ਇਹ ਕਿੱਥੋਂ ਲੈ ਕੇ ਆਏ ਹੈ ਕੱਟੇ ਜਾਂ ਇਹਨਾਂ ਨੂੰ ਕਿਸ ਨੇ ਸਪਲਾਈ ਕੀਤੀ, ਇਹਦੇ ਬਾਰੇ ਪਤਾ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਇਹਨਾਂ ਦੇ ਖਿਲਾਫ ਜਿਹੜੇ ਅ, ਕੁੱਲ ਟੋਟਲ ਚਾਰ ਮੁਲਜ਼ਮ ਨੇ, ਜਿਨ੍ਹਾਂ ਦੇ ਤਿੰਨਾਂ ਦੇ ਖਿਲਾਫ ਪਹਿਲਾਂ ਵੀ ਦੋ ਦੋ ਤਿੰਨ ਤਿੰਨ ਮੁਕੱਦਮੇ ਦਰਜ ਆ, ਆਰਮਜ਼ ਐਕਟ ਦੇ ਵੀ, ਲੜਾਈ ਝਗੜੇ ਦੇ ਵੀ, ਤੇ ਅ, ਅਸੀਂ ਇਸ ਤੋਂ ਜਾਂਚ ਕਰਕੇ ਹੋਰ ਵੀ ਰਿਕਵਰੀ ਵੱਧ ਤੋਂ ਵੱਧ ਕਰਾਂਗੇ। ਬੇਸਿਕਲੀ ਇਹ ਬਦਮਾਸ਼ ਟਾਈਪ ਲੜਕੇ ਆ ਜਿਹੜੇ ਲੜਾਈ ਝਗੜੇ ਦੇ ਵਿੱਚ ਯੂਜ਼ ਕਰਨੇ ਸੀ ਇਹਨਾਂ ਨੇ, ਤੇ ਅਪ- ਉੱਥੋਂ ਮੁਜ਼ੱਫਰਨਗਰ ਯੂਪੀ ਤੋਂ ਮੰਗਵਾਏ ਸੀ, ਪਰ ਉਹਦੇ ਬਾਰੇ ਅਸੀਂ ਹਲੇ ਕਰ ਰਹੇ ਹਾਂ, ਜਾਂਚ ਕਰਨ ਤੋਂ ਬਾਅਦ ਫਿਰ ਪਤਾ ਲੱਗੂਗਾ।